ਇਹ ਬੰਨ ਰੁਕਿਆ, ਨਹੀਂ ਤਾਂ ਜਿੰਨਾ ਮੀਂਹ ਹੈ, ਜਿੰਨਾ ਇੱਥੋਂ ਦੇ ਹਾਲਾਤ ਮਾੜੇ ਆ, ਹੁਣ ਵੀ ਬਾਰਿਸ਼ ਜਿਹੜੀ ਉਹ ਬਹੁਤ ਤੇਜ਼ ਹੋ ਗਈ ਆ। ਪਰ ਇਹਨਾਂ ਦੇ ਮੈਂ ਜਦੋਂ ਬਾਈ ਆਇਆ ਤਾਂ ਬਾਈ ਕਹਿੰਦਾ ਕੋਈ ਗੱਲ ਨਹੀਂ, ਮਹਾਰਾਜ ਰਾਮਦਾਸ ਦੀ ਕਿਰਪਾ, ਜੇ ਪਹਿਲਾਂ ਕਰ ਰਹੇ ਆ ਤੇ ਹੁਣ ਵੀ ਹੋ ਜਾਊਗਾ। ਔਰ ਬਾਈਆਂ ਨੂੰ ਇੰਨਾ ਕੁ ਵਿਸ਼ਵਾਸ ਹੈ ਨਾ, ਬਾਈ ਕਹਿੰਦਾ ਸੀ ਕਿ ਜਦੋਂ ਅਸੀਂ ਬੰਨ ਬਣਾ ਰਹੇ ਸੀਗੇ ਨਾ, ਤਾਂ ਇਹ ਮਹਾਰਾਜ ਦੇ ਗਾੜੀ ਹੱਥ ਜੋੜ ਰਹੇ, ਸਾਰੇ ਕਿਤੇ ਮੀਂਹ ਪੈ ਰਿਹਾ ਸੀ ਪੂਰੇ ਪੰਜਾਬ 'ਚ, ਪਰ ਮਹਾਰਾਜ ਅੱਗੇ ਅਰਦਾਸ ਕੀਤੀ ਕਿ ਬਾਬਾ ਜੀ ਇੱਥੇ ਨਾ ਪਾਓ। ਤਾਂ ਇੰਨਾ ਜਿੰਨਾ ਬੰਨ ਬਣਾ ਰਹੇ ਨਾ ਬਾਈ, ਇਹ ਕਹਿੰਦੇ ਕਿ ਇੰਨਾ ਮਹਾਰਾਜ ਨੇ ਮੀਂਹ ਰੋਕਤਾ, ਇੱਥੇ ਮੀਂਹ ਨਹੀਂ ਰੁਕਿਆ, ਕਿਉਂਕਿ ਨਹੀਂ ਤੇ ਇੰਨਾ ਵੱਡਾ ਬੰਨ ਲਾਉਣਾ ਬਹੁਤ ਮੁਸ਼ਕਲ ਹੋ ਜਾਂਦੀ ਆ, ਜਿੱਥੇ ਛੇ ਸੌ ਟਿੱਪਰ ਆ ਗੜਕੇ ਦਾ ਪੈ ਗਿਆ, ਘੱਟੋ ਘੱਟ ਤੀਹ ਫੁੱਟ ਥੱਲੇ ਡੂੰਘਾ ਸੀਗਾ। ਔਰ ਇਹ ਤਸਵੀਰਾਂ ਤੁਹਾਨੂੰ ਨਾਲ ਦੀ ਨਾਲ ਅਸੀਂ ਦਿਖਾ ਰਹੇ ਹਾਂ। ਬਾਈ ਕਿੰਨਾ ਕੁ ਵਿਸ਼ਵਾਸ ਆ? ਪਹਿਲਾਂ ਮੈਂ ਤੁਹਾਡੀਆਂ ਗੱਲਾਂ ਸੁਣੀਆਂ, ਤੁਸੀਂ ਕਿਹਾ ਕਿ ਰਾਮਦਾਸ ਦੀ ਬਹੁਤ ਕਿਰਪਾ, ਬਾਬੇ ਅੱਗੇ ਅਰਦਾਸ ਕੀਤੀ ਕਿ ਬਾਬਾ ਇੱਥੇ ਮੀਂਹ ਨਾ ਪਾ ਤੇ ਬੰਨ ਮਾਰ ਲਈਏ ਥੋੜਾ ਜਿਹਾ, ਉੱਚੀ ਰੱਖਿਓ ਥੋੜਾ ਜਿਹਾ।
ਨਹੀਂ ਨਹੀਂ, ਇਹਦੀ ਨਹੀਂ ਲੋੜ, ਇਹਦੀ ਨਹੀਂ ਲੋੜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਅੱਗੇ ਸਾਡੀ ਇਹੋ ਪਹਿਲਾਂ ਬੇਨਤੀ ਹੈ ਜੀ, ਸਾਰੇ ਅਰਦਾਸ ਬੇਨਤੀ ਕਰੋ ਜਿਹੜੀ ਮਹਾਰਾਜ ਵੱਲੋਂ ਚਲੋ ਜੋ ਕੁਦਰਤ ਦਾ ਕਹਿਰ ਹੋ ਰਿਹਾ, ਕਰੋਪੀ ਹੋ ਰਹੀ ਹੈ, ਤੇ ਕਿਰਪਾ ਕਰੋ ਵਾਹਿਗੁਰੂ ਸੱਚੇ ਪਾਤਸ਼ਾਹ ਇਹ ਰੁਕ ਜਾਵੇ ਕਿਸੇ ਤਰੀਕੇ ਨਾਲ।
ਹਾਂਜੀ ਹਾਂਜੀ। ਆਜ ਬੰਨ ਵੀ ਬੰਨ ਪੂਰਦੇ ਆ। ਆਪ ਪਾੜ ਆਹੋ ਪਾੜ ਪੈ ਗਿਆ, ਆਏ ਆ ਸਵੇਰੇ ਸਾਢੇ ਅੱਠ ਵਜੇ, ਤਿੰਨ ਵਜੇ ਆਏ,
ਤੇ ਭਾਜੀ ਵਿਸ਼ਵਾਸ ਇੰਨਾ ਕਾ ਮਹਾਰਾਜ ਸੱਚੇ ਪਾਤਸ਼ਾਹ ਤੇ, ਇਹਦੀ ਸਿਰਫ ਅਸੀਂ ਮੱਥਾ ਟੇਕਣ ਆਏ ਸੀਗੇ, ਨਾਲ ਸਾਡੇ
ਹਾਂ
ਫਿਰ ਛੇ ਵਜੇ ਆ ਗਏ।
ਐਮਐਲਏ ਸਾਹਿਬ ਬਾਲਾ ਸਾਹਿਬ ਸੀਗੇ, ਉਹ ਸੰਗਤਾਂ ਨੇ ਉੱਥੇ ਖੜੀਆਂ ਸੀ, ਇੱਕ ਪਾੜ ਸੌ ਫੁੱਟ ਦਾ ਉੱਥੇ ਸੀਗਾ ਗੇਟ ਅੱਗੇ,
ਹਾਂ
ਅਭੀ ਬਾਬਾ ਜੀ ਗੁਰਦੁਆਰਾ ਸਾਹਿਬ ਨਾਲ।
ਤੇ ਮਹਾਰਾਜ ਦਾ ਜਨਮ ਦਿਹਾੜਾ ਸੀਗਾ।
ਹੂੰ
ਉਹਨਾਂ ਨੇ ਕਿਹਾ ਵੀ ਇਹ ਭਾਜੀ ਸਾਡਾ ਪਾੜ ਪਿਆ ਇੱਥੇ, ਇਹਦੇ ਪਰਸੋਂ ਪ੍ਰੋਗਰਾਮ ਆ ਇੱਥੇ, ਕਿੱਦਾਂ ਕਰਾਂਗੇ ਆਪਾਂ?
ਹਾਂ
ਭਾਜੀ ਕਹਿੰਦੇ ਕਿੱਦਾਂ ਕਰੀਏ? ਅਸੀਂ ਕਹਿੰਦੇ ਵੇਖ ਲਓ ਤੁਹਾਡੀ ਮਰਜ਼ੀ ਆ ਕਿੱਦਾਂ। ਭਾਈ ਨੇ ਉਸੇ ਵੇਲੇ ਫੋਨ ਕੱਢਿਆ ਐਮਐਲਏ ਸਾਹਿਬ ਨੇ, ਗੱਡੀਆਂ ਮੰਗਾਈਆਂ, ਟਿੱਪਰਾਂ ਮੰਗਾਈਆਂ, ਜੇਸੀਬੀ ਮੰਗਾਈਆਂ, ਉਹ ਸੌ ਫੁੱਟ ਰਾਤ ਦੋ ਢਾਈ ਵਜੇ ਤੱਕ ਪੂਰੀ ਹੋ ਗਈ।
ਹਾਂ
ਉਹ ਤੋਂ ਬਾਬਾ ਜੀ ਅੱਗੇ ਬਾਬਾ ਜੀ ਨੇ ਬੇਨਤੀ ਕੀਤੀ ਵੀ ਇੱਕ ਆ ਵੀ ਪਾੜ ਹੈਗਾ ਜੀ।
ਹਾਂ
ਇੱਧਰ ਆਏ ਤੇ ਪਹਿਲਾਂ ਵੇਖਿਆ, ਅਸੀਂ ਤੇ ਡਰ ਗਏ ਪਹਿਲਾਂ ਵੇਖ ਕੇ ਵੀ ਇੱਦਾਂ ਪੂਰਾ ਕਿੱਦਾਂ, ਇਹ ਪੰਜ ਸੌ ਫੁੱਟ ਦਾ ਪਾੜ ਸੀਗਾ।
ਹਾਂ
ਤੇ ਪਰ ਫਿਰ ਚਲੋ ਮਹਾਰਾਜ ਦਾ ਵਿਸ਼ਵਾਸ, ਬਾਬਾ ਸ਼੍ਰੀ ਜੀ ਭਰੋਸਾ ਬੜਾ ਸੀ ਐਮਐਲਏ ਸਾਹਿਬ ਨੂੰ, ਉਹਨਾਂ ਨੇ ਬੇਨਤੀ ਕੀਤੀ ਵੀ ਚਲੋ ਬਾਬਾ ਜੀ ਕਰੋ ਅਰਦਾਸ ਬੇਨਤੀ।
ਹਾਂ
ਫਿਰ ਅਰਦਾਸ ਕੀਤੀ, ਅਸੀਂ ਇੰਨਾ ਵਿਸ਼ਵਾਸ ਉਹਨਾਂ ਤੇ। ਤੁਸੀਂ ਵੇਖ ਲਓ ਅੱਜ ਪੰਜਵਾਂ ਦਿਨ ਆ ਜੀ, ਪੰਜਵੇਂ ਤੇ ਪੰਜ ਸੌ ਫੁੱਟ ਜੇ ਪਾੜ 'ਚ ਅੱਜ ਤਕਰੀਬਨ ਸਾਨੂੰ ਪੂਰਾ ਹੋ ਗਿਆ। ਸਿਰਫ ਜੇ ਪਾਣੀ ਦਾ ਪਿੱਛੋਂ ਵੱਧਦਾ ਆ ਵਿਖਾਇਓ ਵੀਰ ਜੀ, ਤੇ ਜੇ ਇਹ ਪਾੜ ਪੂਰਾ ਸੀਗਾ, ਰਾਤ ਪੂਰਾ ਕਰਕੇ ਗਏ ਆਪਾਂ, ਤੇ ਪਾਣੀ ਓਵਰਫਲੋ ਹੋਣ ਨਾਲ ਫਿਰ ਦੁਬਾਰਾ ਆਇਆ ਵਾ।
ਹੂੰ
ਤੇ ਵਿਸ਼ਵਾਸ ਹੈ ਬਾਬਾ ਸ਼੍ਰੀ ਅਜੇ ਵੀ ਇੰਨਾ ਸਾਨੂੰ ਵੀ ਇਹ ਬੰਨ ਅੱਜ ਬੰਨ ਕੇ ਜਾਵਾਂਗੇ।
ਹੂੰ ਬਿਲਕੁਲ, ਕਿਉਂਕਿ ਰਾਵੀ ਦੇ ਵਿੱਚ ਵੀ ਤੁਹਾਨੂੰ ਦੱਸ ਦਈਏ ਕਿ ਛੇ ਤੋਂ ਦੱਸਿਆ ਜਾ ਰਿਹਾ, ਜਿਹੜੀ ਸਾਨੂੰ ਜਾਣਕਾਰੀ ਮਿਲ ਰਹੀ ਆ ਕਿ ਛੇ ਤੋਂ ਸੱਠ ਸੱਤ ਫੁੱਟ ਜਿਹੜਾ ਪਾਣੀ ਆ ਉਹ ਚੜ ਗਿਆ ਆ। ਸੋ ਉਹਦੇ ਕਰਕੇ ਇਧਰ ਹਾਲਾਤ ਬਹੁਤ ਮਾੜੇ ਆ, ਪਰ ਆ ਵੀਰ ਫਿਰ ਵੀ ਲੱਗੇ ਹੋਏ ਆ ਬੰਨ ਬਣਾਉਣ ਦੇ ਵਿੱਚ ਲੱਗੇ ਹੋਏ, ਪੋਕਲੇਨਾਂ ਇਹਨਾਂ ਦੀਆਂ ਚੱਲ ਰਹੀਆਂ।
ਬਾਬਾ ਇੱਧਰ ਲਿਆ ਆ ਮਾਈਕ ਨੂੰ ਆਈ।
ਜਿਵੇਂ ਬਾਈ ਨੇ ਕਿਹਾ ਕਿ ਬਾਬੇ ਤੇ ਬਹੁਤ ਵਿਸ਼ਵਾਸ ਆ, ਤੇ ਕੀ ਲੱਗਦਾ ਉਮੀਦ ਹੈਗੀ ਆ, ਡਟੇ ਹੋ?
ਉਮੀਦ ਨਹੀਂ, ਵਿਸ਼ਵਾਸ ਹੈ ਜੀ, ਆਪਾਂ ਇਹ ਬੰਨ ਬਾਬਾ ਸ਼੍ਰੀ ਦੀ ਕਿਰਪਾ ਨਾਲ, Guru Granth Sahib ਦੀ ਕਿਰਪਾ ਨਾਲ ਇਹ ਪੂਰ ਕੇ ਜਾਵਾਂਗੇ ਜੀ।
ਬਾਕੀ ਮਹਾਰਾਜ ਦਾ ਭਰੋਸਾ ਪੂਰਾ ਜੀ।
ਹਾਂ
ਸੱਚੇ ਪਾਤਸ਼ਾਹ ਅੱਜ ਤੱਕ ਕਦੀ ਕਿਸੇ ਨੂੰ ਮੋੜਿਆ ਤਾਂ ਨਹੀਂ ਆਪਣੇ ਦਰ ਤੋਂ ਖਾਲੀ, ਝੋਲੀਆਂ ਭਰਦੇ ਹਰੇਕ ਦੀਆਂ, ਤੇ ਵਿਸ਼ਵਾਸ ਪੂਰਾ ਗੁ- ਗੁਰੂ ਸਾਹਿਬ ਤੇ ਸਾਨੂੰ ਜੀ।
ਹਾਂ। ਅੱਛਾ, ਪੰਜਾਬ ਤੇ ਮਾਰ ਬਹੁਤ ਪਈ ਆ। ਜਿਹੜੀ ਵੀ ਅਸੀਂ ਗੱਲ ਕਰ ਲਈਏ, ਚਾਹੇ ਅਠਾਸੀ ਚ ਪੈ ਗਈ, ਚਾਹੇ ਹੁਣ ਦੇ ਹੜ੍ਹਾਂ ਦੀ ਗੱਲ ਕਰ ਲਈਏ, ਜਾਂ ਉਦਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਨੇ ਮਾਰਾਂ ਬਹੁਤ ਝੱਲੀਆਂ। ਪਰ ਤੁਹਾਨੂੰ ਲੱਗਦਾ ਹੈ ਕਿ ਜਦੋਂ ਜਦੋਂ ਮਾਰ ਪਈ ਤੇ ਪੰਜਾਬ ਫੇਰ ਉੱਠ ਖੜਾ ਹੋਇਆ? ਇਸ ਵਾਰ ਬਹੁਤ ਨੁਕਸਾਨ ਹੋਇਆ, ਤਿੰਨ ਲੱਖ ਏਕੜ ਫਸਲ ਤਬਾਹ ਹੋਈ, ਗਰੀਬਾਂ ਦੇ ਘਰ ਢਹਿ ਗਏ, ਲੋਕ ਤਰਪਾਲਾਂ ਪਾ ਕੇ ਰਹਿ ਰਹੇ। ਕੀ ਲੱਗਦਾ ਫਿਰ ਉੱਠੂਗਾ ਪੰਜਾਬ?
ਬਿਲਕੁਲ ਜੀ ਬਿਲਕੁਲ। ਇਹ ਇਹ ਪੰਜਾਬ ਨੂੰ ਕੁਝ ਨਹੀਂ ਹੋਣਾ ਜੀ। ਇਹ ਗੁਰੂ ਪੀਰਾਂ ਧਰਤੀ ਸਾਡੀ, ਇਹ ਗੁਰੂ ਨਾਨਕ ਸਾਹਿਬ ਦਾ ਬੂਟਾ ਲੱਗਿਆ ਵਾ। ਇਹ ਕੋਈ ਵੀ ਜ਼ਾਲਮ ਜਿੱਥੋਂ ਮਰਜ਼ੀ ਆ ਜਾਏ ਉੱਠ ਕੇ, ਇਹ ਨਹੀਂ ਪੁੱਟ ਸਕਦਾ। ਦੇਖੋ, ਸਾਡੇ ਨਾਲ ਕੋਈ ਨਹੀਂ ਖੜਿਆ, ਇਹ ਪੰਜਾਬ ਨਾਲ ਪੰਜਾਬ ਹੀ ਖੜਾ ਆ ਕੇ, ਠੀਕ ਹੈ ਜੀ। ਇਹ ਸਾਰਿਆਂ ਦੇ ਲੋਕਾਂ ਦੇ ਰੱਬ ਨੇ ਮੂੰਹ ਮੋੜਦੇ ਇਹਨਾਂ ਦੇ ਵੀ ਤੁਸੀਂ ਪੰਜਾਬ ਨੂੰ ਕੁਝ ਨਹੀਂ ਕਰ ਸਕਦੇ।
ਹਾਂ।
ਇਹ ਗੁਰੂ ਸਾਹਿਬ ਦੀ ਧਰਤੀ ਆ ਜੀ, ਇਹਨੂੰ ਕੁਝ ਨਹੀਂ ਹੋਣਾ। ਕੋਈ ਗੱਲ ਨਹੀਂ ਕਿ ਆਫਤਾਂ ਹੁੰਦੀਆਂ ਨੇ, ਕੁਦਰਤੀ ਆਫਤਾਂ ਨੇ, ਕੋਈ ਗੱਲ ਨਹੀਂ, ਝੱਲਾਂਗੇ। ਤੇ ਗੁਰੂ ਸਾਹਿਬ ਨੇ ਆਪੇ ਕਿਰਪਾ ਕਰਕੇ ਆਪਣੇ ਪੰਜਾਬ ਨੂੰ ਬਚਾਉਣਾ ਹੀ ਬਚਾਉਣਾ ਵਾ। ਬਾਕੀ ਪੂਰਾ ਵਿਸ਼ਵਾਸ ਗੁਰੂ ਸਾਹਿਬ ਤੇ ਆ ਜੀ। ਕੋਈ
ਨੁਕਸਾਨ ਉਹਦਾ ਕਿੰਨਾ ਕੁ ਹੋਇਆ ਲੋਕਾਂ ਦਾ ਇੱਧਰਲੇ ਏਰੀਏ?
ਨੁਕਸਾਨ ਬਹੁਤ ਜ਼ਿਆਦਾ ਜੀ। ਇੱਥੋਂ ਇਸ ਬਾਣ ਤੋਂ ਢਾਈ ਸੌ ਪਿੰਡ ਅਗਲੇ ਬੰਨੇ ਡੁੱਬਿਆ ਜੀ।